ਸਮਾਣਾ ਧਨੇਠਾ ਸੜਕ ਤੇ ਪਿੰਡ ਗੜੀ ਸਾਹਿਬ ਦੇ ਸੜਕ ਦੇ ਉੱਤੇ ਇੱਕ ਨਜ਼ਦੀਕ ਇੱਕ ਜੁਗਾੜ ਰੇੜੀ ਵਾਲਾ ਕੋਈ ਕੋਈ ਸਮਾਨ ਲੈ ਕੇ ਧਨੇਠੇ ਸਾਈਡ ਜਾ ਰਿਹਾ ਸੀ ਕਿ ਕਿਸੇ ਮੋਟਰਸਾਈਕਲ ਨਾਲ ਉਹਦੀ ਟੱਕਰ ਹੋਈ ਹੈ। ਉਸ ਦੇ ਬਾਅਦ ਉਸਕੀ ਰੇੜੀ ਟੁੱਟ ਗਈ ਤਾਂ ਕੋਈ ਦੋ ਨੌਜਵਾਨ ਆਂਦੇ ਮੋਟਰਸਾਈਕਲ ਤੇ ਔਰ ਉਸ ਨੂੰ ਕਹਿੰਦੇ ਵੀ ਤੇਰੀ ਅਸੀਂ ਹੈਲਪ ਕਰਦੇ ਹਾਂ। ਉਹਨੂੰ ਇੱਕ ਪਾਸੇ ਸੂਏ ਤੇ ਲੈ ਆ ਗਏ, ਉਹਦੇ ਨਾਲ ਮਾਰਕੁੱਟ ਕੀਤੀ ਹੈ ਔਰ ਉਹਦੇ ਨਾਲ ਜਿਹੜਾ ਨਗਦ ਰਾਸ਼ੀ ਦੀ ਪੰਜ ਹਜ਼ਾਰ ਰੁਪਏ ਨੂੰ ਦੱਸਿਆ ਹੈ। ਰਵਿੰਦਰ ਸਿੰਘ ਹੈ ਜਿਹੜਾ ਧਨੇਠੇ ਦਾ ਰਹਿਣ ਵਾਲਾ, ਜੁਗਾੜ ਰੇੜੀ ਦਾ ਚਲਾਉਣ ਵਾਲਾ, ਉਸਨੇ ਕਿਹਾ ਮੇਰੀ ਜੇਬ ਮੇ ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਲੈ ਕੇ ਵੀ ਫਰਾਰ ਹੋ ਗਏ ਹੈ ਔਰ ਉਸ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਸ ਮਾਮਲੇ की सूचना ਸਦਰ ਪੁਲਿਸ ਸਮਾਣਾ ਨੂੰ ਡਾਕਟਰਾਂ ਨੇ ਭੇਜ ਦਿੱਤੀ ਹੈ।
ਰਵਿੰਦਰ ਸਿੰਘ।
ਪਿਤਾ ਦਾ ਨਾਮ?
ਕੁਲਵੀਰ ਸਿੰਘ।
ਹੈ?
ਸਮਾਣੇ ਤੋਂ ਪਿੰਡ ਨੂੰ ਜਾ ਰਹੇ ਸੀਗੇ।
ਜਾ ਰਹੇ ਸੀ।
ਇਹ ਗੜੀ ਸਾਹਿਬ ਕੋਲੇ ਜਿੱਥੇ ਕਾਰ ਬਕਸ ਰਹੀ, ਕਾਰਾਂ ਧੋਂਦੇ ਉੱਥੇ ਜੀ।
ਹੂੰ ਧੋਂਦੇ ਠੀਕ ਹੈ।
ਉਹ ਟੁੱਟ ਗਈ ਜੀ, ਬੰਦੇ ਦੋ ਬਿਠਾ ਕੇ ਲੈ ਗਏ ਨਾਲ ਹੋਰ, ਕਹਿੰਦੇ ਡਾਕਟਰ ਕੋਲੇ ਦਵਾਈ ਦਵਾ ਲਿਆਉਂਦੇ ਹਾਂ। ਪੈਸੇ ਖੋਹ ਕੇ ਲੈ ਗਏ। ਪੰਜ ਹਜ਼ਾਰ ਰੁਪਈਆ ਸੀ ਉਹ 'ਚ, ਕਿਸੇ ਦੇ ਪੈਸੇ ਸੀ ਜੀ, ਸੌਦੇ ਦੇ ਜੀ, ਪੰਜ ਹਜ਼ਾਰ ਰੁਪਈਆ ਸੀਗਾ, ਖੋਹ ਲਏ ਜੀ।
ਕਿਨ ਅੱਛਾ,
ਕੁੱਟਿਆ ਵੀ ਉਹਨਾਂ ਨੇ ਜੀ।
ਕੁੱਟਿਆ? ਕਿੱਥੇ ਲੈ ਗਏ ਥੇ?
ਉਹ ਸੂਏ ਦੇ ਪਰਲੀ ਸਾਈਡ ਲੈ ਗਏ।
ਅੱਛਾ,
ਨਹੀਂ, ਫੋਨ ਨਹੀਂ ਲੈ ਕੇ ਗਏ, ਦੋ ਜਾਣੇ।
ਕੋਈ ਪਹਿਚਾਣ ਹੈ ਉਹਨਾਂ ਦੀ ਕੌਣ ਹੈ?
ਨਾ ਜੀ ਨਾ।
ਹੈਂ?
ਅਜਮੇਰ ਕੌਰ। ਰਵਿੰਦਰ ਸਿੰਘ ਹੈ, ਇਹ ਰੇੜੀ ਦਾ ਕੰਮ ਕਰਦਾ।
ਰੇੜੀ।
ਐਕਸੀਡੈਂਟ ਹੋ ਗਿਆ ਸੀ ਕਹਿੰਦੇ।
ਉਹਦੇ ਬਾਅਦ
ਉਹ ਦੋ ਬੰਦੇ ਆ ਗਏ, ਇਹਨੂੰ ਕਹਿੰਦੇ ਲੈ ਗਏ ਮੋਟਰਸਾਈਕਲ ਤੇ, ਇਹਦੀ ਕੁੱਟ ਮਾਰ ਕਰਕੇ ਇਹਦੇ ਪੈਸੇ ਲੈ ਗਏ ਖੋਹ ਕੇ।
ਕਿੰਨੇ ਪੈਸੇ ਖੋ ਗਏ?
ਪੰਜ ਹਜ਼ਾਰ ਰੁਪਈਆ।
ਇਹ ਰਵਿੰਦਰ ਹੈ ਜੀ, ਸਨ of Kulwinder, ਬੱਤੀ ਸਾਲ ਦਾ ਆਦਮੀ ਹੈ, ਮੇਲ।
ਹੂੰ
ਇਨ ਇਹ ਧਨੇਠੇ ਦਾ ਰਹਿਣ ਵਾਲਾ ਹੈ।
ਹੂੰ
ਇਹ ਰੋਡ ਸਾਈਡ ਐਕਸੀਡੈਂਟ ਨਾਲ ਆਇਆ ਹੈ ਤੇ ਬਾਕੀ ਅਸੀਂ ਅਹ, ਇਹਦੀ ਪੀਆਈ ਭੇਜ ਰਹੇ ਹਾਂ ਤੇ ਸੱਟਾਂ ਇਹਨੂੰ ਓਪੀਨੀਅਨ ਕਰਾਣੇ ਪੈਣਾ ਆਰਥੋ ਦਾ ਤੇ ਸਰਜਰੀ ਦਾ।
ਹੂੰ ਠੀਕ, ਇਹੀ ਭੇਜ ਰਹੇ ਹੋ?
ਹਾਂਜੀ, ਪੀਆਈ ਭੇਜ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.